ਆਹ ਦੇਖਿਓ, ਇਹਨਾਂ ਦੀ ਕਹਿਣੀ ਤੇ ਕਥਨੀ 'ਚ ਤੇ ਕਿੱਥੇ ਫਰਕ ਆ? ਤੁਹਾਨੂੰ ਕੀ ਲੱਗਦਾ ਕਿ ਦਰਬਾਰ ਸਾਹਿਬ ਤੇ ਜਦੋਂ ਹਮਲਾ ਕਰਾਇਆ, ਉਦੋਂ ਵੀ ਇਹੀ ਕੁਛ ਹੀ ਸੀਗਾ ਜਿਹੜਾ ਅੱਜ ਕੁਛ ਅਮਿਤ ਸ਼ਾਹ ਜੀ ਕਹਿ ਰਹੇ ਆ? ਉਹ ਦੂਜਾ ਵੇਖ ਥੱਲੇ ਕਤੂਰਾ ਚੌਂ ਚੌਂ ਕਰਦਾ ਉਹ ਥੱਲੇ ਹੈਂ। ਧਿਆਨ ਨਾਲ ਸੁਣੋ ਵੀਡੀਓ, ਤੱਤ ਕੱਢ ਕੇ ਦੱਸਿਓ ਕੀ ਕਹੋ।
कुछ लोग पंजाब में भी भिंडरांवाले बनने का प्रयास प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो असम की जेल में आराम से गुरु ग्रंथ साहब का पाठ। ये नरेंद्र मोदी सरकार, इस सरकार के रहते देश पर खतरे राजनीतिक आइडियोलॉजी के कारण पनपने हम नहीं देंगे। उनको खड़ा होने से पहले ही समाप्त कर दिया जाए।
ਇਸੇ ਤਰੀਕੇ ਨਾਲ ਹੀ ਜਿਹੜੇ ਖਡੂਰ ਸਾਹਿਬ ਹਲਕਾ, ਉੱਥੋਂ ਅੰਮ੍ਰਿਤਪਾਲ ਜਿੱਤਿਆ ਹੋਇਆ ਹੈ। ਅੱਜ ਮੈਂ ਇੱਕ ਗੱਲ ਕਲੀਅਰ ਕਰਾਉਣਾ ਚਾਹੁੰਦਾ, ਇਹ ਆਮ ਆਦਮੀ ਪਾਰਟੀ ਤੇ ਉੱਥੇ ਕਹਿੰਦੇ ਆ ਵੀ ਸੈਂਟਰ ਤੇ ਬੀਜੇਪੀ ਨੇ ਅੰਦਰ ਰੱਖਿਆ ਹੋਇਆ। ਅੱਜ ਗੱਲ ਸਾਫ਼ ਹੋ ਗਈ ਵੀ ਇਹਦੇ ਐਨਐਸਏ ਵੀ ਮੈਂ ਹਮੇਸ਼ਾ ਕਿਹਾ ਵੀ ਡੀਸੀ ਲਾਉਂਦਾ ਹੈ, ਐਸਐਸਪੀ ਲਾਉਂਦਾ ਹੈ, ਡੀਜੀਪੀ, ਚੀਫ ਸੈਕਟਰੀ, ਫਿਰ ਸੀਐਮ ਤੋਂ ਬਾਅਦ ਉੱਤੇ ਭੇਜਦੇ ਆ ਵੀ ਇਹ ਤੇ ਐਨਐਸਏ ਲਾਓ, ਅਸੀਂ ਲਾਤੀ ਆ। ਹੁਣ ਉਹਨੂੰ ਸੈਸ਼ਨ 'ਚ ਜਦੋਂ ਉਹਨੇ ਸੁਪਰੀਮ ਕੋਰਟ ਆਇਆ ਤੇ ਹੁਣ ਸੁਪਰੀਮ ਕੋਰਟ ਨੇ ਕਿਹਾ ਵੀ ਹਾਈ ਕੋਰਟ ਡਿਸਾਈਡ ਕਰੇ। ਉੱਥੇ ਹਾਈ ਕੋਰਟ ਦੇ ਵਿੱਚ ਐਡਵੋਕੇਟ ਜਨਰਲ ਏਜੀ ਪੰਜਾਬ ਪੇਸ਼ ਹੁੰਦਾ ਤੇ ਇਹ ਕਹਿੰਦਾ ਵੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਜੇ ਅੰਮ੍ਰਿਤਪਾਲ ਹਾਊਸ 'ਚ ਚਲਾ ਗਿਆ, ਜੇ ਪਾਰਲੀਮੈਂਟ 'ਚ ਆ ਗਿਆ, ਜਿਹੜਾ ਕਿ ਲੋਕਾਂ ਨੇ ਉਹਨੂੰ ਰਾਈਟ ਦਿੱਤਾ ਹੈ, ਵੀ ਪੰਜਾਬ ਦੇ ਵਿੱਚ ਅੱਗ ਲੱਗ ਜਾਏਗੀ। ਤੁਸੀਂ ਅੰਦਾਜ਼ਾ ਲਾਓ ਵੀ ਇਹ ਕਿਸ ਪੱਧਰ ਤੇ ਇਹ ਸਰਕਾਰ ਦੇ ਹਾਲ ਨੇ। ਆਪ ਤਾਂ ਜਾਪਾਨ ਚੜ੍ਹ ਗਏ ਤੇ ਪਿੱਛੋਂ ਇਹਨਾਂ ਦਾ ਏਜੀ ਇਹ ਹੁਕਮ ਕਰ ਰਿਹਾ ਵੀ ਇੱਕ, ਮੈਂ ਕਹਿੰਦਾ ਉਹ ਮੇਰੀ ਉਹਦੀ ਵਿਚਾਰਧਾਰਾ ਸਾਡੇ ਨਾਲ ਨਹੀਂ ਰਲਦੀ, ਉਹਦੀ ਪਾਰਟੀ ਅਲੱਗ ਆ, ਸਾਡੀ ਵਿਚਾਰਧਾਰਾ ਅਲੱਗ ਆ, ਪਰ ਉਹ ਐਮਪੀ ਤਾਂ ਚੁਣਿਆ ਹੋਇਆ ਲੋਕਾਂ ਨੇ, ਤੇ ਉਹਨੂੰ ਕੋਰਟ 'ਚ ਜਾ ਕੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਬਿਲਕੁਲ ਬਾਹਰ ਨਾ ਨਿਕਲਣ ਦਿਓ, ਅੱਗ ਲੱਗ ਜੂਗੀ। ਤੇ ਇਸ ਕਰਕੇ ਇਹ ਸਾਫ਼ ਹੋ ਗਿਆ ਵੀ ਇਹ ਕਹਿਣੀ ਤੇ ਕਥਨੀ ਦਾ ਬੜਾ ਵੱਡਾ ਫਰਕ ਆ। ਇਸ ਕਰਕੇ ਇਹ ਲੋਕਾਂ ਨੂੰ।